ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। YouTube ਦੇ ਇਸ ਚੈਨਲ ਦੇ ਜ਼ਰੀਏ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਆਓ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ ਦਰਸ਼ਨ, ਦੱਦਾ ਰਾਰਾ ਸੱਸਾ ਨੰਨਾ, ਦੱਦਾ ਰਾਰਾ ਸੱਸਾ ਨੰਨੇ ਨੂੰ ਔਂਕੜ, ਦੱਦਾ ਰਾਰਾ ਸੱਸਾ ਨੰਨੇ ਨੂੰ ਸਿਹਾਰੀ, ਤਿੰਨ ਰੂਪ ਦੇ ਵਿੱਚ। ਪਰ ਕਿਤੇ ਕਿਤੇ ਸ਼ਬਦ ਦੱਦਾ ਰਾਰਾ ਸੱਸੇ ਨੂੰ ਔਂਕੜ ਤੇ ਅਲੱਗ ਨਾਂ ਲਿਖਿਆ ਹੁੰਦਾ, ਨੰਨਾ, ਦਰਸ਼ਨਾ, ਜਿਹਨੂੰ ਇਸ ਤਰ੍ਹਾਂ ਪੜ੍ਹਦੇ ਹਾਂ ਅਸੀਂ। ਸੋ ਜਿੱਥੇ ਸ਼ਬਦ ਹੈ ਦਰਸ਼ਨਾ, ਉਹ ਸ਼ਬਦ ਵੀ ਪੰਕਤੀ ਗੁਰਬਾਣੀ ਦੇ ਵਿੱਚ ਦੇਖਾਂਗੇ। ਜਿਵੇਂ ਜਬ ਲਗ ਦਰਸ਼ਨ ਨਾ ਹੋਏ, ਇੱਥੇ ਦੱਦਾ ਰਾਰਾ ਸੱਸੇ ਨੂੰ ਔਂਕੜ ਹੈ। ਕਿਉ ਅੰਮ੍ਰਿਤ ਪੀਵੀਐ ਰਾਮ, ਅੱਗੇ ਪੰਕਤੀ ਹੈ ਵੀ ਜਿੰਨਾ ਚਿਰ ਪਰਮਾਤਮਾ ਦਾ ਦਰਸ਼ਨ ਨਹੀਂ ਹੁੰਦਾ, ਉਹ ਨਾਮ ਰੂਪੀ ਅੰਮ੍ਰਿਤ ਨਹੀਂ ਪੀਤਾ ਜਾ ਸਕਦਾ। ਕਿਵੇਂ ਪੀਏ, ਭਾਵ ਪੀਤਾ ਨਹੀਂ ਜਾ ਸਕਦਾ। ਇਹ ਦੱਦਾ ਰਾਰਾ ਸੱਸੇ ਨੂੰ ਔਂਕੜ ਤੇ ਨਾਲ ਨੰਨਾ ਸ਼ਬਦ ਵਰਤਿਆ ਗਿਆ। ਇਸ ਤਰੀਕੇ ਦੇ ਨਾਲ ਦੱਦਾ ਰਾਰਾ ਸੱਸਾ ਨੰਨੇ ਨੂੰ ਔਂਕੜ ਦਰਸ਼ਨ, ਇਹਨੂੰ ਦਰਸ਼ਨ ਵੀ ਪੜ੍ਹਿਆ ਜਾਂਦਾ। ਤੋ ਸਤਿਗੁਰੂ ਗੁਰਬਾਣੀ ਦੇ ਵਿੱਚ ਇੱਕ ਬੜਾ ਪਾਵਨ ਬਚਨ ਹੈ ਸਤਿਗੁਰੂ ਜੀ ਦਾ, ਖਟ ਦਰਸ਼ਨ ਵਰਤੈ ਵਰਤਾਰਾ, ਗੁਰ ਕਾ ਦਰਸ਼ਨ ਅਗੰਮ ਅਪਾਰਾ। ਇੱਥੇ ਦਰਸ਼ਨ ਦਾ ਅਰਥ ਹੈ ਸ਼ਾਸਤਰ। ਛੇ ਸ਼ਾਸਤਰ ਨੇ ਟੋਟਲ, ਜਿਵੇਂ ਸਾਂਖ ਹੈ, ਨਿਆਂ ਹੈ, ਵੈਸ਼ੇਸ਼ਿਕ ਹੈ, ਮੀਮਾਂਸਾ ਹੈ, ਯੋਗ ਹੈ, ਵੇਦਾਂਤ ਹੈ। ਇਹ ਛੇ ਸ਼ਾਸਤਰ। ਪਰ ਇਹਨਾਂ ਸਭਨਾਂ ਤੇ ਵੱਡਾ ਜਿਹੜਾ ਸ਼ਾਸਤਰ ਹੈ ਉਹ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਗੁਰੂ ਹੈ। ਤੋ ਫਿਰ ਸਤਿਗੁਰ ਦਾ ਪਾਵਨ ਬਚਨ ਹੈ ਖਟ ਦਰਸ਼ਨ ਵਰਤੈ ਵਰਤਾਰਾ। ਸੰਸਾਰ ਦੇ ਵਿੱਚ ਇਹਨਾਂ ਛੇਆਂ ਸ਼ਾਸਤਰਾਂ ਦਾ ਵਰਤਾਰਾ ਵਰਤ ਰਿਹਾ ਹੈ, ਪਰ ਗੁਰ ਕਾ ਦਰਸ਼ਨ, ਜਿਹੜਾ ਗੁਰੂ ਦਾ ਸ਼ਾਸਤਰ ਹੈ ਨਾ, ਅਗੰਮ ਅਪਾਰਾ, ਉਹ ਪਹੁੰਚ ਤੋਂ ਪਰੇ, ਬਹੁਤ ਵੱਡਾ, ਇਹਨਾਂ ਦੀ ਪਹੁੰਚ ਤੋਂ ਵੀ ਪਰੇ ਹੈ। ਤੋ ਇੱਥੇ ਦੱਦਾ ਰਾਰਾ ਸੱਸਾ ਨੰਨਾ ਔਂਕੜ ਦਰਸ਼ਨ, ਤੇ ਇਹਦਾ ਅਰਥ ਹੈ ਸ਼ਾਸਤਰ। ਤੋ ਸਤਿਗੁਰੂ ਨੇ ਇਹ ਜਿਹੜੇ ਪਾਵਨ ਸ਼ਬਦ ਨੇ ਗੁਰਬਾਣੀ ਦੇ ਵਿੱਚ ਹੋਰ ਵੀ ਵਰਤੇ ਹਨ, ਜਿਵੇਂ ਦਰਸ਼ਨ ਦੇਖ ਸ਼ੀਤਲ ਮਨ ਭਏ। ਇੱਥੇ ਦਰਸ਼ਨ ਦਾ ਅਰਥ ਹੈ ਦੀਦਾਰੇ, ਦਰਸ਼ਨ ਦੀਦਾਰੇ ਜਿਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਗੁਰੂ ਦਾ ਦਰਸ਼ਨ ਕਰਕੇ ਮਨ ਠੰਡਾ ਹੋ ਗਿਆ, ਸ਼ੀਤਲ ਹੋ ਗਿਆ, ਬਹੁਤ ਜ਼ਿਆਦਾ ਨਿਮਰਤਾ ਦੇ ਵਿੱਚ ਆ ਗਿਆ। ਤੋ ਇਸ ਤਰੀਕੇ ਦੇ ਨਾਲ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਜਦੋਂ ਦੱਦਾ ਰਾਰਾ ਸੱਸਾ ਨੰਨੇ ਨੂੰ ਸਿਹਾਰੀ ਵਰਤੀ ਹੈ, ਗੁਰ ਕਾ ਦਰਸ਼ਨ ਮੁਕਤ ਗਤ ਹੋਏ। ਇੱਥੇ ਦਰਸ਼ਨ ਦਾ ਅਰਥ ਸ਼ਾਸਤਰ ਹੀ ਹੈ, ਪਰ ਸਿਹਾਰੀ ਲੱਗਣ ਕਰਕੇ ਅਰਥ ਬਣ ਗਿਆ ਦਰਸ਼ਨ ਰਾਹੀਂ, ਸ਼ਾਸਤਰ ਰਾਹੀਂ। ਤੋ ਜਿਹੜਾ ਗੁਰੂ ਰੂਪੀ ਸ਼ਾਸਤਰ ਹੈ ਨਾ, ਉਹਦੇ ਰਾਹੀਂ ਸਤਿਗੁਰੂ ਪਾਤਸ਼ਾਹ ਕਹਿੰਦੇ ਮੁਕਤੀ ਹੋ ਜਾਂਦੀ, ਗਤੀ ਹੋ ਜਾਂਦੀ। ਤੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਵਰਤੇ ਨੇ, ਜਦੋਂ ਦੱਦਾ ਰਾਰਾ ਸੱਸਾ ਨੰਨਾ ਔਂਕੜਾ ਹੋਏ, ਇੱਕ ਵਚਨ ਹੋਵੇਗਾ, ਭਾਵੇਂ ਉਹਦਾ ਅਰਥ ਸ਼ਾਸਤਰ ਹੋਵੇ। ਦੱਦਾ ਰਾਰਾ ਸੱਸਾ ਨੰਨਾ ਦਰਸ਼ਨ, ਸਤਿਗੁਰ ਦੇ ਦਰਸ਼ਨ, ਗੁਰੂ ਦੇ ਦਰਸ਼ਨ। ਦੱਦਾ ਰਾਰਾ ਸੱਸਾ ਨੰਨੇ ਨੇ ਸਿਹਾਰੀ, ਉੱਥੇ ਸ਼ਾਸਤਰ ਰਾਹੀਂ ਜਾਂ ਦਰਸ਼ਨ ਰਾਹੀਂ ਵੀ ਹੋ ਸਕਦਾ ਅਰਥ। ਤੋ ਦਰਸ਼ਨਾ ਜਦੋਂ ਸ਼ਬਦ ਹੋਵੇਗਾ, ਦੱਦਾ ਰਾਰਾ ਸੱਸੇ ਨੂੰ ਔਂਕੜ, ਉਹ ਨਾ ਅੱਗੇ ਲਿਖਿਆ ਹੋਵੇ ਦਰਸ਼ਨਾ, ਤਾਂ ਨਾ ਨਾਲ ਨਹੀਂ ਜੁੜੇਗਾ, ਉਹਨੂੰ ਦਰਸ਼ਨ ਨਹੀਂ ਪੜ੍ਹਨਾ, ਦਰਸ਼ ਨਾ ਇਸ ਤਰ੍ਹਾਂ ਅਲੱਗ ਕਰਨਾ ਹੈ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਹੋਰ ਬਹੁਤੇ ਭੇਦ ਹਨ, ਜਿਨ੍ਹਾਂ ਨੂੰ ਅਸੀਂ ਹੌਲੀ ਹੌਲੀ ਸਮਝਣਾ ਹੈ। ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਵੀ ਬੰਧਨ, ਕਈ ਬੰਧ ਨਾ ਇਸ ਤਰੀਕੇ ਨਾਲ ਪੜ੍ਹੇ ਜਾਂਦੇ ਨੇ, ਇਹ ਵੀ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਸੋ ਇਸ ਤਰੀਕੇ ਦੇ ਨਾਲ ਸਤਿਗੁਰ ਸਾਨੂੰ ਗੁਰਬਾਣੀ ਦੇ ਵਿੱਚ ਹੀ ਗੁਰਬਾਣੀ ਦੀ ਵਿਆਖਿਆ ਕਰਕੇ ਸਮਝਾਉਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।